ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮੱਖਣ ਮੰਡੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਨਸੀਬ ਸਿੰਘ ਹੋਣਾ ਦੇ ਕੋਲ ਤੇ ਆਜੋ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਸਭ ਕਿਰਪਾ ਜੀ ਮਾਲਕ ਦੀ, ਠੀਕ ਠਾਕ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨਸੀਬ ਸਿੰਘ ਜੀ, ਪਿੰਡ ਮੱਖਣ ਮੰਡੀ, ਪੱਤੀ ਭਾਗੋ ਵਾਲੀ ਮੰਦਿਰ ਦੇ ਕੋਲ ਕੋਠੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਜੀ ਹਾਂਜੀ। ਤਹਿਸੀਲ।
ਤੇ ਫੋਨ ਨੰਬਰ ਬੋਲ ਦਿਓ ਆਪਣਾ।
ਤਿਹੱਤਰ ਚਾਰ ਤਿਹੱਤਰ ਚੁਰਾਸੀ ਛੇ ਸੌ ਸੱਤ।
ਠੀਕ ਹੈ ਜੀ। ਇਹ ਆਪਣਾ ਭਾਜੀ ਵਪਾਰ ਦਾ ਹੀ ਕੰਮ ਹੈ ਜਾਂ?
ਹਾਂਜੀ। ਨਹੀਂ ਭਾਜੀ, ਆਪਣੀਆਂ ਘਰ ਦੀਆਂ ਜੇ ਵੇਚਣੀਆਂ ਜੇ, ਮੈਂ ਜਾਣਾ ਆ।
ਹਾਂਜੀ, ਇੱਕ ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਘਰੇਲੂ ਪਸ਼ੂ ਆਪਾਂ ਅੱਜ ਦਿਖਾਉਣ ਲੱਗੇ ਆ ਤੁਹਾਨੂੰ।
ਹਾਂਜੀ, ਬਾਹਰ।
ਤੇ ਆਜੋ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ। ਤੇ ਦੋ ਮਿੰਟ ਕਰ ਲਿਓ ਬੰਦ ਫੋਨ। ਹਾਂ, ਤੇ ਆਹ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਵੈੜ ਵੱਡੀ ਬੱਜੀ ਆ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਭਾਜੀ ਇਹ ਦੂਜਾ ਸੂਆ ਜੇ ਤੇ ਇਹ ਵੇਲੇ ਚੌਦਾਂ ਕਿਲੋ ਨੈਟ ਦੁੱਧ ਜੇ, ਜੇ ਦੋ ਟਾਈਮ ਚੋ।
ਹਾਂਜੀ। ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਕੁ ਦਿਨ ਹੋ ਗਏ ਜੇ।
ਠੀਕ ਹੈ ਜੀ। ਕੀ ਇਹਦੇ ਜਵਾਕ ਪਿੱਛੇ ਆ ਗਿਆ?
ਹਾਂਜੀ। ਜਵਾਕ ਵੱਛਾ ਜੇ ਇਹਦੇ ਮਗਰ।
ਠੀਕ ਹੈ। ਲਓ ਬਾਈ ਜੀ, ਮੇਲ ਕਾਫ ਆ ਗਿਆ ਜੀ। ਤੇ ਇਸ ਟਾਈਮ ਜਿਹੜਾ ਹੈਗਾ ਚੌਦਾਂ ਪੰਦਰਾਂ ਲੀਟਰ ਬਿਲਕੁਲ ਤਿਆਰ ਆ। ਤੇ ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ।
ਹਾਂਜੀ, ਦੋ ਟਾਈਮ ਕੋਈ ਚੋ ਕੇ ਕਰੇ ਖੜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਥਣਾ ਥੁਣਾ ਦੀ ਗਰੰਟੀ।
ਤੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ ਹੈ। ਖੋਲੋ ਬਾਈ ਜੀ ਇਹਨੂੰ, ਫਿਰ ਖੋਲ ਕੇ ਵਿਖਾਈਏ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਆਪਾਂ ਤੁਹਾਨੂੰ ਹੁਣ ਖੋਲ ਕੇ ਵਿਖਾਉਂਦੇ ਆ।
ਸਾਨੂੰ ਤੋਰ
ਤੇ ਬਿਲਕੁਲ ਘਰੇਲੂ ਪਸ਼ੂ ਆ, ਵੀਰ ਉਹਨਾਂ ਦੇ ਕੋਲ ਘਰ ਦੇ ਆ।
ਲੈ ਜਾ, ਲੈ ਜਾ।
ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਤੇ ਦੂਜਾ ਸੂਆ ਸੂਈ ਆ ਤੇ ਪਿੱਛੇ ਜਵਾਕ ਮੇਲ ਕਾਫ ਆ ਗਿਆ ਜੀ।
ਜਾਣ ਦੇ, ਜਾਣ।
ਐ ਨੂੰ ਬਾਈ ਜੀ ਤੋਰੋ ਐ ਨੂੰ। ਤੇ ਚੰਗੇ ਕੱਦ ਕਾਠ ਵਾਲੀ ਆ ਤੇ ਚੋਣ ਚਾਣ ਬਿਲਕੁਲ ਐਨ।
ਹਾਂਜੀ ਹਾਂਜੀ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਗੱਲ ਨੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਠੰਡੀ ਸੀਲ ਵੈੜ ਆ। ਇਹ ਦੁੱਧ ਕਿੰਨਾ ਕੁ ਚਵਾਊਗੀ ਜੀ?
ਦੁੱਧ ਭਾਜੀ ਕਰ ਜੂਗੀ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ ਸੇਵਾ ਦਾ ਜੀ।
ਲਓ ਬਾਈ ਜੀ, ਸਤਾਰਾਂ ਅਠਾਰਾਂ ਲੀਟਰ। ਹਾਂਜੀ ਬਿਲਕੁਲ। ਤੇ ਜਿਹੜਾ ਚੌਦਾਂ ਕਿਲੋ ਬਿਲਕੁਲ ਰੈਡੀ ਆ, ਵੀਰ ਕਹਿੰਦਾ ਕਿ ਕੋਈ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ,
ਹਾਂ ਹਾਂਜੀ।
ਬਿਲਕੁਲ ਭਾਜੀ।
ਤੇ ਕੀ ਕੀ ਮੁੱਲ ਕਰਨਾ ਜੀ ਭਾਜੀ ਫਿਰ?
ਮੁੱਲ ਇਹਦਾ ਪਚਵੰਜਾ ਹਜ਼ਾਰ ਭਾਜੀ।
ਤੇ ਹਾਂ ਨਾ?
ਹਾਂ ਨਾ, ਹਜ਼ਾਰ ਰੁਪਇਆ ਵਿੱਚੋਂ ਮਾਨਤਾਨ ਕਰਦਾ।
ਠੀਕ ਹੈ ਜੀ। ਲਓ ਬਾਈ ਜੀ, ਚੁਰੰਜਾ ਹਜ਼ਾਰ ਦੀ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਬਿਲਕੁਲ ਅਜੇ ਤਾਜ਼ੀ ਸੂਈ ਆ, ਕੋਈ ਦਸ ਤੋਂ ਪੰਦਰਾਂ ਦਿਨ ਹੋਏ ਆ ਤੇ ਮੇਲ ਕਾਫ ਆ ਗਿਆ।
ਹਾਂਜੀ
ਤੁਸੀਂ ਲਾਗੇ ਤੋਂ ਫਿਰ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਤੇ ਆਜੋ ਹੁਣ ਦੂਜੇ ਨੰਬਰ ਤੇ ਤੁਹਾਨੂੰ ਸਾਹੀਵਾਲ ਦਿਖਾਉਂਦੇ ਆ, ਬਿਲਕੁਲ ਠੰਡੀ ਸੀਲ ਵੀ ਵੈੜ। ਦੱਸਿਓ ਭਾਜੀ ਇਹਦੇ ਬਾਰੇ।
ਭਾਜੀ, ਇਹਨੂੰ ਵੀ ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਜੇ ਤੇ ਦੁੱਧ ਦੇ ਥੱਲੇ ਬਾਰਾਂ ਤੇਰਾਂ ਕਿਲੋ ਜੇ, ਕੋਈ ਗਿਆਰਾਂ ਕਿਲੋ ਦੀ ਗਰੰਟੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਸੂਈ ਨੂੰ ਕਿੰਨਾ? ਠੀਕ ਹੈ ਜੀ। ਕਿੰਨੇ ਕੁ ਟਾਈਮ ਹੋ ਗਿਆ ਸੂਈ ਨੂੰ ਦੱਸਿਆ?
ਹਾਂਜੀ, ਸੋਲਾਂ ਸਤਾਰਾਂ ਦਿਨ ਹੋ ਗਏ ਜੀ ਸੂਈ ਨੂੰ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੋਲਾਂ ਸਤਾਰਾਂ ਦਿਨ ਹੋ ਗਿਆ ਤੇ ਪਿੱਛੇ ਇਹਦੇ ਫੀਮੇਲ ਕਾਫ ਆ ਗਿਆ ਜੀ।
ਮਗਰ ਵੱਛੀ। ਬਾਕੀ ਉੱਦਾਂ ਸੀਲ ਠੰਡੀ ਜੇ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ।
ਲਓ ਚੈੱਕ ਕਰ ਸਕਦੇ ਆ, ਠੰਡੀ ਸੀਲ ਆ।
ਹਾਂਜੀ,
ਖੋਲੋ ਵੀਰ ਜੀ ਇਹਨੂੰ ਫਿਰ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਬਹੁਤ ਹੀ ਜ਼ਿਆਦਾ ਖੂਬਸੂਰਤ ਵਹਿੜ ਆ।
ਬਾਕੀ ਪਹਿਲੇ ਪਹਿਲੇ ਸੂਏ ਭਾਜੀ।
ਠੀਕ ਹੈ ਜੀ, ਪਹਿਲਾ ਹੀ ਸੂਆ ਸੂਈ ਆ ਤੇ ਬਾਰਾਂ ਤੋਂ ਤੇਰਾਂ ਲੀਟਰ ਅਜੇ ਤੇ ਦੰਦਾਂ ਵਿੱਚ ਵੀ ਚਾਰ ਦੰਦ ਆ ਗਈ ਜੇ।
ਚੌਗੀ ਜੇ।
ਤੇ ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ, ਵੀ ਬਹੁਤ ਸ਼ਾਨਦਾਰ ਵਹਿੜ ਆ। ਲੈ ਆਓ ਵੀਰ ਜੀ, ਲੈ ਆਓ। ਇਹ ਵੀ ਚੰਗੇ ਕੱਦ ਕਾਠ ਵਾਲੀ ਆ। ਤੇ ਕਿੰਨਾ ਕੁ ਦੁੱਧ ਚਵਾਊਗੀ ਇਹ ਭਾਜੀ?
ਦੁੱਧ ਭਾਜੀ ਸੇਵਾ ਦਾ ਸ਼ਾਇਦ ਪੰਦਰਾਂ ਸੋਲਾਂ ਕਿਲੋ ਕਰ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਤੁਸੀਂ ਅਡਰ ਕੁਆਲਿਟੀ ਦੇ ਹਿਸਾਬ ਲਾ ਸਕਦੇ ਜੇ ਬਾਈ ਜੀ। ਤੇ ਇਸ ਟਾਈਮ ਚਾਰ ਕੁ ਦਾ ਟਾਈਮ ਹੋ ਗਿਆ ਵਾ। ਸਵੇਰੇ ਕਿੰਨੇ ਕੁ ਵਜੇ ਦੀ ਚਵਾਈ ਸੀ?
ਸਵੇਰੇ ਛੇ ਕੁ ਵਜੇ ਦੀ ਚੁਆਈ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਜੇ ਦੋ ਘੰਟੇ ਪਏ ਤੇ ਚੰਗਾ ਕਰਮ ਵਾਲੀ ਨਾਲ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਬਣਾਈ ਆ।
ਹਾਂਜੀ।
ਤੇ ਉਸ ਹਿਸਾਬ ਨਾਲ ਕੋਈ ਮੇਰਾ ਵੀਰ ਭਰਾ ਅੰਦਾਜ਼ਾ ਲਾਵੇ। ਤੇ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਇਹਦਾ ਭਾਜੀ ਛਪੰਜਾ ਹਜ਼ਾਰ ਕਰਦੇ ਜੀ।
ਅੱਛਾ ਜੀ।
ਤੇ ਵਿੱਚੋਂ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ, ਕਰ ਦਈਏ ਪਚਵੰਜਾ ਦੀ ਇਹ?
ਹਾਂਜੀ, ਪਚਵੰਜਾ ਜੀ ਕਰਦੇ ਜੇ, ਹੋਰ ਕਰਾਉਣਾ ਤੇ ਤੁਸੀਂ ਕਰਾ ਲਓ।
ਤੇ ਨਹੀਂ ਫਿਰ ਜੇ ਆਪਾਂ ਜੇ ਕਰਨਾ ਹੀ ਆ ਤੇ ਇੱਕੋ ਦੱਸੀਏ, ਜਿਹ 'ਚੋਂ ਆਪਾਂ ਸੌ ਦੋ ਸੌ ਰੁਪਇਆ ਛੋੜ ਕਰਨੀ ਆ।
ਚੁਰੰਜਾ ਦੀ ਦੇ ਦਾਂਗੇ ਭਾਜੀ, ਵਿੱਚੋਂ ਛੋੜ ਹੀ ਹੋਣੀ ਜੇ।
ਠੀਕ ਹੈ, ਲਓ ਬਾਈ। ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਭਾਈ ਹੋਣਾ ਨੇ ਤੇ ਦੋ ਸੌ ਰੁਪਇਆ ਛੋੜ ਹੀ ਹੋਣੀ ਇਹਦੇ ਵਿੱਚੋਂ। ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਈ ਇਹਦੇ ਬਾਰੇ।
ਇਹਨੂੰ ਭਾਜੀ ਡੇਢ ਤੋਂ ਦੋ ਮਹੀਨੇ ਹੋਏ ਜੇ ਸੂਈ ਨੂੰ।
ਅੱਛਾ ਜੀ।
ਤੇ ਇਹਦੇ ਕੋਲ ਸੱਤ ਕਿਲੋ ਦੁੱਧ ਜੇ।
ਠੀਕ ਹੈ, ਠੀਕ ਹੈ ਜੀ।
ਤੇ ਜਵਾਕ ਵੱਛਾ ਜੇ ਇਹਦੇ ਮਗਰ।
ਜਵਾਕ? ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਬਾਈ ਇਹਦੇ ਪਿੱਛੇ ਵੀ।
ਹਾਂਜੀ, ਮਿਲਕਾ। ਹਾਂਜੀ।
ਖੋਲਿਓ ਭਾਜੀ ਇਹਨੂੰ ਫਿਰ। ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ, ਇਹ ਵੀ ਬਹੁਤ ਸ਼ਾਨਦਾਰ ਆ। ਬਾਕੀ ਨੋਰਮਲ ਜਿਹਾ ਕੱਦ ਆ ਇਹਦਾ ਤੇ ਸੱਤ ਕਿਲੋ ਬਿਲਕੁਲ ਰੈਡੀ ਦੁੱਧ ਆ ਤੇ ਇਸ ਟਾਈਮ ਇਹਦੇ ਕੋਲ। ਤੇ ਜਵਾਕ ਪਿੱਛੇ ਇਹਦੇ ਵੀ ਮੇਲ ਕਾਫ ਆ ਗਿਆ ਜੇ। ਤੇ ਬਾਈ ਉਹਨਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਘਰੇਲੂ ਪਸ਼ੂ ਆ ਘਰ ਦੇ, ਚਲੋ ਉਹਨਾਂ ਕਿਤੇ ਜਾਣਾ ਸੀ ਬਾਹਰ ਬੂਰ ਤੇ ਉਸ ਕਰਕੇ ਵਿੱਚ ਚੱਲ ਗਏ ਆ। ਤੇ ਅਡਰ ਕੁਆਲਿਟੀ ਇਹਦੀ ਵੀ ਬਹੁਤ ਸ਼ਾਨਦਾਰ ਆ। ਤੇ ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੈੱਕ ਕਰਾ ਦਿੰਦੇ ਆ। ਥੋੜ੍ਹਾ ਜਿਹਾ ਡਰਦੀ ਸਾਡੇ ਕੋਲੋਂ।
ਉੱਦਾਂ ਡਰਦੀ ਥੋੜ੍ਹੀ।
ਤੇ ਥੋੜ੍ਹਾ ਜਿਹਾ ਪਰੇ ਨੂੰ ਕਰਿਓ ਬਾਈ ਨੂੰ ਮਾੜਾ ਜਿਹਾ ਨਾ, ਇਹਦਾ ਚੈੱਕ ਕਰਾਈਏ ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ। ਹਾਂਜੀ ਹਾਂਜੀ, ਬਾਕੀ ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਹੈ ਵੀਰ ਜੀ ਇਹਨਾਂ ਦਾ ਵੀ, ਤੇ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਕੀ ਮੁੱਲ ਭਾਜੀ ਫਿਰ ਇਹਦਾ ਵੀ?
ਇਹਦਾ ਮੁੱਲ ਭਾਜੀ ਛੱਬੀ ਕਰਦੇ ਜੇ।
ਅੱਛਾ ਜੀ, ਇਹ ਵੀ ਪੰਜੀ ਦੀ ਕਰ ਦਈਏ?
ਪੰਜੀ ਦੀ ਦੇ ਦਿਆਂਗੇ, ਵਿੱਚੋਂ ਥੋੜਾ ਬਹੁਤਾ ਛੋਟ ਛਾੜ ਕਰ ਦਾਂਗੇ।
ਠੀਕ ਹੈ, ਲਓ ਬਾਈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਪੰਜੀ ਹਜ਼ਾਰ ਦੀ ਤੇ ਸੱਤ ਤੋਂ ਅੱਠ ਕਿਲੋ ਬਿਲਕੁਲ ਤਿਆਰ ਆ ਦੁੱਧ। ਤੇ ਬਾਈ ਕਹਿੰਦਾ ਕਿ ਭਾਵੇਂ ਦੋ ਟਾਈਮ ਆਪਣੀ ਚਵਾਈ ਕਰਕੇ ਮੇਰੇ ਕੋਲ ਪਸ਼ੂ ਖਰੀਦ ਕੇ ਖੜੋ। ਤੇ ਅੱਜ ਹੁਣ ਤੁਹਾਨੂੰ ਜਵਾਕ ਦਿਖਾਉਂਦੇ ਆਪਾਂ ਸਾਰਿਆਂ ਦੇ। ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਵਾੜ, ਉਹਦਾ ਜਵਾਕ ਕਿਹੜਾ ਜੀ?
ਆਹ ਵੱਛਾ ਜੇ ਇਹਦਾ ਭਾਜੀ, ਆ ਡੱਬਾ।
ਆਹ ਵਾਲਾ?
ਹਾਂਜੀ।
ਠੀਕ ਹੈ ਜੀ, ਆਹ ਵਾਲਾ ਬਾਈ ਜੀ ਜਵਾਕ ਜੀ, ਜਿਹੜੀ ਪਹਿਲੇ ਨੰਬਰ ਤੇ ਵੈ ਵੈੜ ਦਿਖਾਈ ਐਚ ਐਫ। ਤੇ ਸਾਹੀਵਾਲ ਦਾ ਕਿਹੜਾ ਜੀ?
ਆਹ ਜੇ ਵੱਛੀ ਜੇ।
ਠੀਕ ਹੈ ਬਾਈ, ਆਹ ਚੈੱਕ ਕਰ ਸਕਦੇ ਤੁਸੀਂ ਸਾਹੀਵਾਲ ਦਾ ਆਹ ਜੇ ਫੀਮੇਲ ਕਾਫ। ਤੇ ਤੀਜੇ ਨੰਬਰ ਤੇ ਜਿਹੜੀ ਦਿਖਾਈ ਤੁਹਾਨੂੰ ਉਹ ਲਾਲ ਵੱਛੀ ਤੇ ਲਾਲ ਵੱਛਾ ਜੇ ਵੀ।
ਆਹ ਕਾਲੀ ਦਾ ਲਾਲ ਜਿਹਾ, ਇਹ ਵੀ ਵੱਛਾ ਜੀ।
ਠੀਕ ਹੈ ਜੀ, ਮੇਲ ਕਾਫ ਜੇ ਵੀ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।